ਹਾਂਜੀ, ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਵੀ ਰਿਸ਼ਤਿਆਂ ਲਈ ਕਿਸੇ ਵਿਚੋਲੇ ਜਾਂ ਮੈਰਿਜ ਬਿਊਰੋ ਕੋਲੇ ਜਾਣ ਦੀ ਜ਼ਰੂਰਤ ਨਹੀਂ ਜੀ। ਤੁਸੀਂ ਵੀ ਘਰ ਬੈਠੇ ਆਪਣੇ ਫੋਨ ਨੰਬਰ ਸਮੇਤ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਤੇ ਘਰ ਬੈਠੇ ਹੀ ਰਿਸ਼ਤੇ ਪਾ ਸਕਦੇ ਹੋ ਜੀ। ਅੱਜ ਆਪਣੇ ਕੋਲੇ ਪਹਿਲਾ ਜੋ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦਾ ਬੈਂਸ ਹੈ, ਕੱਦ 5 ਫੁੱਟ 8 ਇੰਚ ਹੈ ਜੀ, ਉਮਰ 1985 ਦੇ ਵਿੱਚ ਹੈ ਜੀ, ਅਨਮੈਰਿਡ ਹੈ ਮੁੰਡਾ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਭੈਣਾਂ ਦੋ ਮੈਰਿਡ ਨੇ। ਮਾਤਾ ਇਹਨਾਂ ਦੇ ਮਿਲਟਰੀ ਦੇ ਪੈਨਸ਼ਨਰ ਨੇ ਜੀ। ਕੰਮ ਕਾਰ ਹੈ ਜੀ, ਮੁੰਡਾ ਇਟਲੀ ਦੇ ਵਿੱਚ PR ਹੈ ਜੀ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਇਹਨਾਂ ਦੇ ਕੋਲ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜੀ। ਸੋ ਲੜਕੀ 12 ਪੜ੍ਹੀ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਭਾਵੇਂ ਤਲਾਕਸ਼ੁਦਾ, ਬਿਨਾਂ ਬੱਚੇ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ। WhatsApp ਰਾਹੀਂ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲ ਲੜਕੇ ਦਾ ਆ ਜੀ, ਗੁਰਪ੍ਰੀਤ ਸਿੰਘ, ਪਤਾ ਲੁਧਿਆਣਾ ਤੋਂ ਨੇ ਇਹ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਜੀ, ਗੋਤ ਇਹਨਾਂ ਦਾ ਮਹਿਮੀ ਤੇ ਕਟਾਰੀਆ, ਕੱਦ 5 ਫੁੱਟ 8 ਇੰਚ, ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਪਲੱਸ 2 ਡਿਪਲੋਮੇ ਦੇ ਨਾਲ। ਪਿਤਾ ਇਹਨਾਂ ਦੇ ਦਵਿੰਦਰ ਸਿੰਘ ਨੇ ਜੀ, ਮਾਤਾ ਭੁਪਿੰਦਰ ਕੌਰ ਤੇ ਭਰਾ ਇਹ ਤਿੰਨ ਨੇ ਜੀ। ਇੱਕ ਭਰਾ ਇਹਨਾਂ ਦਾ ਮੈਰਿਡ ਆ, ਇੱਕ ਇਟਲੀ ਦੇ ਵਿੱਚ ਹੈ। ਕੰਮਕਾਰ ਹੈ ਜੀ, ਮੁੰਡਾ ਫੈਸ਼ਨ ਕ੍ਰੀਏਟਿੰਗ ਡਿਜ਼ਾਈਨਰ ਹੈ। ਇਨਕਮ ਤਕਰੀਬਨ 30,000 ਰੁਪਈਆ ਮਹੀਨਾ ਇਹਨਾਂ ਦੀ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਮੁੰਡੇ ਦਾ ਨਾਮ ਜਗਜੀਤ ਸਿੰਘ, ਪਤਾ ਏਰੀਆ ਜਲੰਧਰ ਤੋਂ। ਪਿਤਾ ਇਹਨਾਂ ਦੇ ਦਲਜੀਤ ਸਿੰਘ ਮਾਹਲ, ਮਾਤਾ ਇਹਨਾਂ ਦੇ ਕੁਲਵਿੰਦਰ ਕੌਰ ਨੇ ਜੀ। ਉਮਰ ਮੁੰਡੇ ਦੀ 1990 ਦੇ ਵਿੱਚ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਭਰਾ ਇਹ ਦੋ ਨੇ ਜੀ। ਕੰਮ ਕਾਰ ਹੈ ਜੀ, ਮੁੰਡਾ ਬਿਜਲੀ ਦਾ ਕੰਮ ਕਰਦਾ ਹੈ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਇਹਨਾਂ ਦੇ ਕੋਲ। ਕੁੜੀ ਇਹਨਾਂ ਨੂੰ ਗਰੀਬ ਪਰਿਵਾਰ ਦੀ ਘਰੇਲੂ ਚਾਹੀਦੀ ਹੈ ਜੀ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਜੋ ਆਪਣੇ ਕੋਲ ਰਿਸ਼ਤਾ ਹੈ ਜੀ, ਲੜਕੇ ਦਾ ਨਾਮ ਸਾਹਿਲ, ਪਤਾ ਇਹਨਾਂ ਦਾ ਸਾਕੇਤ ਨਗਰ ਸਿਰਸਾ ਹਰਿਆਣਾ ਤੋਂ ਹੈ ਜੀ ਰਿਸ਼ਤਾ। ਕਾਸਟ ਇਹਨਾਂ ਦੀ ਕੰਬੋਜ ਧੰਜੂ ਹੈ ਜੀ। ਪਿਤਾ ਇਹਨਾਂ ਦੇ ਦੇਸ਼ਰਾਜ ਨੇ ਜੀ, ਗੌਰਮੈਂਟ ਟੀਚਰ DPE। ਜਨਮ ਇਹਨਾਂ ਦਾ ਮੁੰਡੇ ਦਾ 2000 ਚ ਹੋਇਆ ਜੀ। ਕੱਦ 5 ਫੁੱਟ 10 ਇੰਚ ਹੈ। ਪੜ੍ਹਾਈ ਇਹਨਾਂ ਨੇ BA ਕਰੀ ਹੋਈ ਆ। ਭਰਾ ਇਹਨਾਂ ਦੇ ਦੋ ਨੇ ਜੀ ਕੈਨੇਡਾ ਦੇ ਵਿੱਚ, ਭੈਣ ਇੱਕ ਹੈ। ਕੰਮਕਾਰ ਹੈ ਜੀ, ਜ਼ਮੀਨ ਹੈ ਇਹਨਾਂ ਕੋਲ 10 ਕਿੱਲੇ, ਘਰ ਪਰਿਵਾਰ ਤੇ ਆਮਦਨ ਬਹੁਤ ਵਧੀਆ ਜੀ ਇਹਨਾਂ ਦੇ ਕੋਲ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਕੈਨੇਡਾ ਜਾਂ ਆਸਟ੍ਰੇਲੀਆ ਦੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ। ਪਰਿਵਾਰ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲ ਲੜਕੇ ਦਾ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਤੋਂ ਹੈ ਜੀ ਲੜਕਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਅਗਸਤ 1995 ਦੇ ਵਿੱਚ ਹੈ। ਕੱਦ 5 ਫੁੱਟ 11 ਇੰਚ ਹੈ ਜੀ ਮੁੰਡੇ ਦਾ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ BCA, MSc IT ਤੇ ETT। ਭਰਾ ਇਹਨਾਂ ਦਾ ਕੋਈ ਨਹੀਂ ਜੀ, ਭੈਣ ਇੱਕ ਮੈਰਿਡ ਹੈ। ਸੋ ਕੰਮ ਕਾਰ ਹੈ ਜੀ, ਸਰਕਾਰੀ ਨੌਕਰੀ ਹੈ ਮੁੰਡੇ ਦੀ, ETT teacher ਹੈ ਮੁੰਡਾ। 8 ਕਿੱਲੇ ਇਹਨਾਂ ਕੋਲ ਜ਼ਮੀਨ ਹੈ ਜੀ ਅਤੇ ਅਰਬਨ ਪ੍ਰਾਪਰਟੀ ਬਹੁਤ ਵਧੀਆ ਹੈ ਜੀ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਜਾਂ ਵਧੀਆ ਪੜ੍ਹੀ ਲਿਖੀ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਜੋ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਸਿੰਘ, ਤਲਾਕਸ਼ੁਦਾ ਹੈ ਜੀ ਮੁੰਡਾ, ਪਤਾ ਖਰੜ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਧਾਲੀਵਾਲ। ਉਮਰ ਇਹਨਾਂ ਦੀ 6/12/1980 ਦੇ ਵਿੱਚ ਹੈ ਜੀ। ਕੱਦ ਮੁੰਡੇ ਦਾ 5 ਫੁੱਟ 7 ਇੰਚ ਹੈ ਜੀ। ਭੈਣਾਂ ਇਹਨਾਂ ਦੀਆਂ ਤਿੰਨ ਮੈਰਿਡ ਨੇ ਜੀ, ਮੁੰਡਾ ਇਕੱਲਾ ਹੈ ਜੀ। ਪਿਤਾ ਐਕਸਪਾਇਰ ਨੇ ਇਹਨਾਂ ਦੇ, ਮਾਤਾ ਹਾਊਸ ਵਾਈਫ ਨੇ। ਪੜ੍ਹਾਈ ਕਰੀ ਹੋਈ ਹੈ ਜੀ ਮੁੰਡੇ ਨੇ, ਪਲੱਸ 2 ਨਾਲ 2 ਈਅਰ ਦਾ ਡਿਪਲੋਮਾ ਕਰਿਆ ਹੋਇਆ ਜੀ। ITI ਦਾ ਡਿਪਲੋਮਾ ਵੀ ਕਰਿਆ ਹੋਇਆ ਜੀ ਗ੍ਰਾਫਿਕਸ ਐਂਡ ਐਨੀਮੇਸ਼ਨ ਐਡੀਟਰ ਦਾ। ਮੁੰਡੇ ਦਾ ਕੰਮ ਕਾਰ ਹੈ ਜੀ, ਮੁੰਡਾ ਪ੍ਰੋਮੋ ਐਡੀਟਰ ਆ। ਇਨਕਮ ਇਹਨਾਂ ਦੀ ਤਕਰੀਬਨ 65,000 ਰੁਪਈਆ ਮਹੀਨਾ ਜੀ। ਇਹਨਾਂ ਦਾ ਇੱਕ ਘਰ ਦਿੱਲੀ ਦੇ ਵਿੱਚ ਹੈ ਜੀ, ਇੱਕ ਘਰ ਇਹਨਾਂ ਦਾ ਖਰੜ ਦੇ ਵਿੱਚ ਹੈ। ਸੋ ਆਮਦਨ ਬਹੁਤ ਵਧੀਆ ਜੀ ਇਸ ਪਰਿਵਾਰ ਦੇ ਕੋਲ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸਿੱਖ ਕਾਸਟ ਦੀ ਹੋਵੇ। ਸੋ ਸਿੱਖ ਧਰਮ ਦੇ ਵਿੱਚੋਂ ਹੋਵੇ ਜੀ ਲੜਕੀ, ਕਿਸੇ ਵੀ ਕਾਸਟ ਦੀ ਹੋਵੇ। ਲੜਕੀ ਨੇ ਪਲੱਸ 2 ਜਾਂ ਗ੍ਰੈਜੂਏਸ਼ਨ ਤੱਕ ਕਰੀ ਹੋਵੇ ਜੀ ਪੜ੍ਹਾਈ, ਨੌਕਰੀ ਕਰਦੀ ਹੋਵੇ ਜਾਂ ਘਰੇਲੂ ਹੋਵੇ ਜੀ ਲੜਕੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਇਸ ਰਿਸ਼ਤੇ ਦੀ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਪਰਮਿੰਦਰ ਸਿੰਘ, ਪਤਾ ਜਲੰਧਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਉਮਰ 1996 ਦੇ ਵਿੱਚ ਹੈ, ਕੱਦ 5 ਫੁੱਟ 8 ਇੰਚ ਹੈ। ਮਾਤਾ ਪਿਤਾ ਇਹਨਾਂ ਦੇ 22 ਸਾਲ ਤੋਂ ਗ੍ਰੀਸ ਦੇ ਵਿੱਚ ਰਹਿੰਦੇ ਨੇ ਜੀ ਤੇ ਉੱਥੇ ਕੰਮ ਕਰਦੇ ਨੇ ਜੀ, ਵਧੀਆ ਕੰਮ ਕਾਰ ਹੈ ਇਹਨਾਂ ਦਾ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਇਟਲੀ ਦੇ ਵਿੱਚ, ਮਿਡਲ ਕਲਾਸ ਫੈਮਿਲੀ ਹੈ ਜੀ ਇਹ। ਕੰਮ ਕਾਰ ਹੈ ਜੀ ਮੁੰਡਾ ਜੋ 10 ਸਾਲ ਤੋਂ ਗ੍ਰੀਸ ਦੇ ਵਿੱਚ ਸੀ, ਹੁਣ ਪਿਛਲੇ 5 ਸਾਲ ਤੋਂ ਮੁੰਡਾ ਜਰਮਨ ਦੇ ਵਿੱਚ ਟਰੱਕ ਡਰਾਈਵਰ ਹੈ ਜੀ। ਸੋ ਜਰਮਨ ਕੰਟਰੀ ਦੇ ਵਿੱਚ ਮੁੰਡਾ ਟਰੱਕ ਡਰਾਈਵਰ ਦੀ ਜੋ ਨੌਕਰੀ ਕਰਦਾ ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਹੋਵੇ ਜੀ। ਕਾਲੀ ਪੱਟੀ 'ਚ 2 ਨੰਬਰ ਨੇ ਜੀ ਪਰਿਵਾਰ ਦੇ। WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਦਵਿੰਦਰ ਸਿੰਘ, ਪਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਜੀ, ਉਮਰ ਇਹਨਾਂ ਦੀ 1994 ਦੇ ਵਿੱਚ ਹੈ। ਕੱਦ ਜੋ ਮੁੰਡੇ ਦਾ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2। ਸੋ ਪਿਤਾ ਇਹਨਾਂ ਦੇ ਬਲਵੀਰ ਸਿੰਘ ਨੇ ਜੀ, ਆਰਮੀ ਸੂਬੇਦਾਰ ਰਿਟਾਇਰਡ, ਅਤੇ ਹੁਣ ਪ੍ਰਾਈਵੇਟ ਜੋਬ ਕਰਦੇ ਨੇ ਜੀ ਪੂਨੇ ਦੇ ਵਿੱਚ। ਮਾਤਾ ਇਹਨਾਂ ਦੇ ਸਿਲਾਈ ਦਾ ਕੰਮ ਕਰਦੇ ਨੇ। ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਜੀ, ਪ੍ਰਾਈਵੇਟ ਜੋਬ ਕਰਦਾ। ਭੈਣ ਇਹਨਾਂ ਦੀ ਕੋਈ ਨਹੀਂ ਜੀ। ਸੋ ਕੰਮਕਾਰ ਹੈ ਜੋ ਮੁੰਡੇ ਦਾ, ਪਾਠੀ ਸਿੰਘ ਦਾ ਕੰਮਕਾਰ ਕਰਦਾ ਜੀ ਮੁੰਡਾ। ਸੋ ਨਾਲ ਇਹਨਾਂ ਦਾ ਕੋਸਮੈਟਿਕ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਦੀ ਇੱਕ ਕੋਠੀ ਪੂਨੇ ਮਹਾਰਾਸ਼ਟਰਾ ਦੇ ਵਿੱਚ ਹੈ ਜੀ ਤੇ ਇੱਕ ਕੋਠੀ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਹੈ ਜੀ, ਪੰਜਾਬ ਦੇ ਵਿੱਚ। ਸੋ ਪਰਿਵਾਰ ਦੀ ਜੋ ਮੰਗ ਹੈ, ਕੁੜੀ ਇਹਨਾਂ ਨੂੰ ਵਧੀਆ ਪਰਿਵਾਰ ਦੀ ਘਰੇਲੂ ਚਾਹੀਦੀ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਤੇ ਬਾਕੀ ਜਿੰਨੀਆਂ ਵੀ ਐਡਸ ਨੇ ਜੀ, ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਹੈ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।